ਪਿਆਰੇ ਦੋਸਤੋ, baatan channiyan channel ਤੇ ਤੁਹਾਡਾ ਸਵਾਗਤ ਹੈ। ਮੈਂ ਵੀਰਪਾਲ ਸਿੱਧੂ ਮੌੜ ਅੱਜ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹਾਂ ਲੇਖਕ ਪਵਨ ਪੰਜਾਬੀ ਦੀ ਕਹਾਣੀ ਡੁੱਬ ਰਹੇ ਸੂਰਜ ਦੀ ਧੁੱਪ। ਆਸ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਡੁੱਬ ਰਹੇ ਸੂਰਜ ਦੀ ਧੁੱਪ। ਚੜ੍ਹਦੇ ਸੂਰਜ ਦੀਆਂ ਸੁਨਹਿਰੀ ਕਿਰਨਾਂ ਨੇ ਸੰਘਣੇ ਰੁੱਖਾਂ ਦੀਆਂ ਟਾਹਣੀਆਂ ਵਿੱਚੋਂ ਜਿਉਂ ਹੀ ਜੀਭਾਂ ਕੱਢਣੀਆਂ ਸ਼ੁਰੂ ਕੀਤੀਆਂ, ਰਾਤ ਵਾਲੀ ਗੱਲ ਜੰਗਲ ਦੀ ਅੱਗ ਵਾਂਗ ਸਾਰੇ ਪਿੰਡ ਵਿੱਚ ਫੈਲ ਗਈ। ਅਖੇ ਪਾਲਾ ਨੀਲੂ ਦਾ ਪੱਗ ਵੱਟ, ਲੰਗੋਟੀਆ ਨੀਲੂ ਦੀ ਭੈਣ, ਵਾਹਿਗੁਰੂ ਵਾਹਿਗੁਰੂ ਹਨੇਰ ਸਾਈਂ ਦਾ। ਪਿੰਡ ਦੀ ਇੱਜ਼ਤ ਨੇ ਰੱਬ ਜਿੱਡਾ ਹੌਂਕਾ ਲਿਆ। ਅਖੇ ਵੀਹ ਸਾਲ ਦੋਸਤੀ ਦਾ ਰੁੱਖ, ਇਕੱਠੇ ਖੇਡਦੇ, ਇਕੱਠੇ ਹੱਸਦੇ, ਇਕੱਠੇ ਪੜ੍ਹਦੇ, ਲੰਬਰਦਾਰਾਂ ਦੇ ਖੇਤ ਵਿੱਚੋਂ ਚੋਰੀ ਚੋਰੀ ਗੰਨੇ ਪੁੱਟ ਕੇ ਚੂਪਦੇ, ਤੇ ਆਹ ਲੈ। ਤੇ ਫਿਰ ਉਹੀ ਗੱਲ ਹੋਈ ਜਿਸ ਦਾ ਲੋਕਾਂ ਨੂੰ ਡਰ ਸੀ। ਪੰਮੀ ਨੀਲੂ ਦੀ ਭੈਣ, ਪਾਲੇ ਦੀ ਮਸ਼ੂਕ, ਇੱਕ ਬੱਚੇ ਦੀ ਮਾਂ, ਪਿੰਡ ਦੇ ਅੱਧ ਵਿਚਕਾਰ ਖੜ੍ਹੇ ਬੁੱਢੇ ਬੋਹੜ ਦੀਆਂ ਅੱਖਾਂ ਨੂੰ ਹੰਝੂਆਂ ਦੀਆਂ ਉਲਟੀਆਂ ਲੱਗ ਗਈਆਂ। ਅਖੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ, ਦਾਈਆਂ ਤੋਂ ਪੇਟ ਗੁੱਝੇ ਨਹੀਂ ਰਹਿੰਦੇ। ਪਿੰਡ ਦੀ ਇੱਜ਼ਤ ਗੱਲਾਂ ਕਰਦੀ। ਜਿਨ੍ਹਾਂ ਦੇ ਘਰ ਕੋਠੇ ਜਿੱਡੀਆਂ ਧੀਆਂ ਸਨ, ਉਹਨਾਂ ਦੇ ਕਾਲਜੇ ਹੱਥਾਂ ਵਿੱਚ ਆ ਗਏ। ਜਿਨ੍ਹਾਂ ਦੇ ਨਹੀਂ ਸਨ, ਉਹਨਾਂ ਨੇ ਲੱਖ ਲੱਖ ਸ਼ੁਕਰ ਮਨਾਏ। ਫਿਰ ਉਹੀ ਗੱਲਾਂ, ਸ਼ੋਰ ਸ਼ਰਾਬਾ, ਜੀਭਾਂ ਬੋਲਦੀਆਂ, ਕੰਨ ਸੁਣਦੇ, ਅੱਖਾਂ ਵੇਖਦੀਆਂ, ਪਰ ਪਰ ਸਾਰੇ ਪਿੰਡ ਦੀ ਰੂਹ ਕੰਬ ਜਾਂਦੀ। ਤੇ ਫਿਰ ਸਾਰੇ ਇੱਜ਼ਤਾਂ ਵਾਲਿਆਂ ਨੇ ਆਪੋ ਆਪਣੀਆਂ ਇੱਜ਼ਤਾਂ ਜਿੰਦਰਿਆਂ ਵਿੱਚ ਤਾੜ ਦਿੱਤੀਆਂ। ਪਰ ਜਦੋਂ ਰਾਤ ਵਾਲੀ ਗੱਲ ਅੱਖਾਂ ਸਾਹਮਣੇ ਆਉਂਦੀ ਤਾਂ ਉਹਨਾਂ ਨੂੰ ਲੱਗਦਾ ਜਿਵੇਂ ਜਿੰਦਰਿਆਂ ਵਿੱਚ ਤਾੜੀਆਂ ਇੱਜ਼ਤਾਂ ਨੀਲੂ ਦੀ ਭੈਣ ਪੰਮੀ ਨਾਲ ਤੁਰੀਆਂ ਜਾ ਰਹੀਆਂ ਹੋਣ। ਅਖੇ ਦੁੱਧ ਪੀ ਕੇ ਸੱਪ ਵੀ ਡੰਗ ਮਾਰ ਜਾਂਦੇ ਨੇ। ਪਿੰਡ ਦੀ ਇੱਜ਼ਤ ਫਿਰ ਬੁੜਬੁੜਾਉਂਦੀ। ਦੋਸਤੀ ਰੂਪੀ ਗੁਲਾਬ ਦੀ ਲਾਲੀ ਕਾਲਖ ਵਿੱਚ ਬਦਲ ਗਈ। ਖੁਸ਼ਬੂ ਵਿੱਚੋਂ ਜ਼ਹਿਰ ਦੀ ਬੋ ਆਉਣ ਲੱਗ ਪਈ। ਫਿਰ ਉਹੀ ਗੱਲਾਂ, ਅਖੇ ਪਾਲਾ ਨੀਲੂ ਦਾ ਪੱਗ ਵੱਟ, ਓਏ ਭੈਣ ਦਿਓ, ਹੁਣ ਪੱਗ ਵੱਟ ਨਹੀਂ ਜੀਜਾ। ਪਿੰਡ ਦੀ ਇੱਜ਼ਤ ਕੰਜਰਾਂ ਵਾਂਗ ਹੱਸੀ, ਬੁੱਚੜਾਂ ਵਾਲਾ ਹਾਸਾ, ਤੇ ਫਿਰ ਗੱਲ ਆਈ ਗਈ ਹੋ ਗਈ।
ਇੱਕ ਦਿਨ ਤਰਕਾਲਾਂ ਵੇਲੇ ਪਾਲਾ ਨੀਲੂ ਦੇ ਘਰ ਅੱਗੋਂ ਦੀ ਲੰਘਿਆ। ਨੀਲੂ ਦੀਆਂ ਅੱਖਾਂ ਲਾਲ ਹੋਈਆਂ, ਡੌਲੇ ਫਰਕੇ। ਖੂਨ ਨੇ ਉਬਾਲਾ ਖਾਧਾ, ਪਰ ਧਰਤੀ ਨੇ ਵੇਹਲ ਨਾ ਦਿੱਤੀ। ਉਹ ਭੱਜ ਕੇ ਘਰ ਗਿਆ। ਤੂੜੀ ਵਾਲੇ ਕੋਠੇ ਵਿੱਚ ਇੱਕ ਖੂੰਜੇ ਪਿਆ ਗੰਡਾਸਾ ਚੁੱਕਿਆ ਤੇ ਨੀਲੂ ਦੇ ਮਗਰ ਭੱਜ ਲਿਆ। ਤੇਜ਼, ਬਹੁਤ ਤੇਜ਼, ਤੇ ਫਿਰ ਉਹ ਅੜਕ ਕੇ ਡਿੱਗ ਪਿਆ। ਉਹ ਉੱਠਿਆ, ਹੌਸਲਾ ਇਕੱਠਾ ਕੀਤਾ ਤੇ ਹੱਥੋਂ ਡਿੱਗਿਆ ਗੰਡਾਸਾ ਫਿਰ ਚੁੱਕ ਲਿਆ। ਉਸ ਨੂੰ ਆਪਣੀ ਭੈਣ ਚੇਤੇ ਆ ਗਈ, ਪੰਮੀ, ਆਪਣੀ ਸਕੀ ਭੈਣ, ਮਾਂ ਜਾਈ। ਬਦਕਾਰੇ! ਉਸ ਦੀ ਆਕਾਸ਼ ਨੂੰ ਪਾੜ ਦੇਣ ਵਾਲੀ ਆਵਾਜ਼ ਆਈ ਤੇ ਉਹ ਗੰਡਾਸਾ ਹਵਾ ਵਿੱਚ ਲਹਿਰਾਉਂਦਾ ਘਰ ਵੱਲ ਭੱਜ ਲਿਆ। ਪੱਛਮ ਵਿੱਚੋਂ ਵਰ੍ਹਦੀ ਡੁੱਬ ਰਹੇ ਸੂਰਜ ਦੀ ਧੁੱਪ ਉਹਦੇ ਪਿੰਡੇ ਨੂੰ ਲੂਹ ਰਹੀ ਸੀ। ਬਹੁਤ ਸੋਹਣੀ ਕਹਾਣੀ ਹੈ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਲੱਗੀ। ਜੇਕਰ ਤੁਸੀਂ ਵੀ ਆਪਣੀ ਕੋਈ ਕਹਾਣੀ, ਕਵਿਤਾ ਚੈਨਲ ਲਈ ਭੇਜਣਾ ਚਾਹੁੰਦੇ ਹੋ ਤਾਂ ਜ਼ਰੂਰ ਭੇਜੋ, ਸੋਧ ਕੇ ਜ਼ਰੂਰ ਭੇਜੋ ਤਾਂ ਜੋ ਕਿ ਰਿਕਾਰਡਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਧੰਨਵਾਦ ਜੀ, ਬਾਏ ਬਾਏ।